ਪਵਨ ਗੁਰੂ ਪਾਣੀ ਪਿਤਾ। ਗੁਰਬਾਣੀ ਦੇ ਵਿੱਚ ਪਾਣੀ ਨੂੰ ਜੀ ਪਿਤਾ ਦੇ ਮਹੱਤਵ ਦਿੱਤਾ ਗਿਆ ਹੈ, ਪਿਤਾ ਦੇ ਬਰਾਬਰ। ਤਾਂ ਹੁਣ ਤੁਹਾਨੂੰ ਦੋਸਤੋ ਆਪ ਹੀ ਪਤਾ ਹੈ ਹਰੇਕ ਨੂੰ ਵੀ ਪਾਣੀ ਦੀ ਅਸੀਂ ਵਰਤੋਂ ਸੁਚੱਜੇ ਢੰਗ ਨਾਲ ਕਰੀਏ ਤਾਂ ਕੁਝ ਨਾ ਕੁਝ ਆਉਣ ਵਾਲੀ ਪੀੜ੍ਹੀ ਲਈ ਰੱਖ ਜਾਂਗੇ, ਪਰ ਇਹ ਕੁਝ ਹੋ ਨਹੀਂ ਰਿਹਾ ਹੈ। ਪਾਣੀ ਇਕੱਲਾ ਖੇਤੀ ਸੈਕਟਰ ਨਹੀਂ ਵਰਤਦਾ, ਪਾਣੀ ਵੱਡੀਆਂ ਵੱਡੀਆਂ ਫੈਕਟਰੀਆਂ, ਘਰਾਂ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਵਾਸ਼ਰੂਮ ਗਏ ਤਾਂ ਪਾਣੀ 5 ਲੀਟਰ, 10 ਲੀਟਰ ਪਾਣੀ ਡੋਲ੍ਹ ਆਏ। ਇਹ ਕੰਮ ਘਰ ਘਰ ਹੈ। ਚਲੋ, ਵਾਹਿਗੁਰੂ ਦੀ ਮਰਜ਼ੀ ਹੈ ਭਾਈ। ਇਹ ਬਜ਼ੁਰਗ ਤੁਹਾਨੂੰ ਦੱਸਦਾ, ਇਹ ਘੱਟੋ ਘੱਟ 1.5 ਕਿਲੋਮੀਟਰ ਤੋਂ ਤੁਰ ਕੇ ਆਏ ਸੀ ਮੇਰੇ ਵੱਲ ਨੂੰ। ਕਾਰਨ ਇਹ ਸੀ ਵੀ ਇੱਕ ਬੋਤਲ ਪਾਣੀ ਦੀ ਲੈਣ ਆਏ ਸੀ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੀ ਮੋਟਰ 'ਤੇ ਪਾਣੀ ਤਾਂ ਹੈਗਾ? ਕਹਿੰਦੇ ਵੀ ਪਾਣੀ ਤਾਂ ਸਾਡੀ ਮੋਟਰ 'ਤੇ ਹੈਗਾ, ਪਰ ਉਹ ਪੀਣ ਦੇ ਯੋਗ ਨਹੀਂ ਰਿਹਾ ਹੈ। ਤੁਹਾਡੇ ਇੱਧਰਲਾ ਪਾਣੀ ਥੋੜ੍ਹਾ ਜਿਹਾ ਠੀਕ ਹੈ, ਇਸ ਕਰਕੇ ਮੈਂ ਪਾਣੀ ਲੈਣ ਆਇਆ। ਦੋਸਤੋ, ਦੇਖ ਲਓ, ਇੱਕ ਬੋਤਲ ਪਾਣੀ ਦੇ ਲਈ 1.5-1.5 ਕਿਲੋਮੀਟਰ 2024 ਦੇ ਵਿੱਚ ਤੁਰਨਾ ਪੈਂਦਾ ਹੈ। ਅਤੇ 2035, 40 ਆਈ ਜਦੋਂ, ਉਦੋਂ ਸਾਡੀ ਧਰਤੀ ਥੱਲੇ ਮੈਨੂੰ ਲੱਗਦਾ ਹੈ ਪਾਣੀ ਬਿਲਕੁਲ ਹੀ ਖਤਮ ਹੋ ਜਾਣਾ। ਪਾਣੀ ਦੀ ਵਰਤੋਂ ਵਧੀਆ ਸੁਚੱਜੇ ਢੰਗ ਨਾਲ ਕਰੋ ਦੋਸਤੋ, ਤਾਂ ਕਿਉਂਕਿ ਅਸੀਂ ਆਉਣ ਵਾਲੀ ਪੀੜ੍ਹੀ ਲਈ ਚਾਰ ਤੁਪਕੇ ਪਾਣੀ ਦੇ ਤਾਂ ਛੱਡ ਜਾਈਏ ਯਾਰ, ਹੋਰ ਤਾਂ ਕੁਛ ਨਹੀਂ ਛੱਡ ਸਕਦੇ। ਕਿਉਂਕਿ ਹੋਰ ਤਾਂ ਇਨਸਾਨ ਸਾਰਾ ਕੁਛ ਚੱਕ ਕੇ ਆਪਦੇ ਨਾਲ ਹੀ ਲਿਜਾਣਾ ਚਾਹੁੰਦਾ ਵੀ ਰੱਬ 'ਤੇ ਮੈਂ ਨਾਲ ਹੀ ਲੈ ਜਾਂ, ਪੈਸਾ, ਟਕਾ, ਔਲਾਦ, ਸਾਰਾ ਕੁਛ, ਧਰਤੀ ਇਹ। ਸਤਿ ਸ੍ਰੀ ਅਕਾਲ ਦੋਸਤੋ।